ਪਹਿਲੀ ਪੌੜੀ ਦੀ ਪੰਜਵੀਂ ਪੰਕਤੀ 'ਚ ਦੋ ਸਵਾਲ ਹੈ ਜੀ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਤੇ ਇਹਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਕਿਵ ਦਾ ਅਰਥ ਹੈ ਜੀ ਕਿਵੇਂ। ਇਹ ਕਿਵ ਕਰਕੇ ਜਿਹੜਾ ਜੀ ਅੱਗੇ ਆਪਣਾ ਸਵਾਲ ਆ ਉਹ ਪੈਦਾ ਹੋ ਜਾਂਦਾ ਜੀ, ਕਿਵੇਂ। ਕਿਵ ਸਚਿਆਰਾ, ਸਚਿਆਰਾ ਆ ਗਿਆ ਜੀ ਪ੍ਰਭੂ ਪਰਮਾਤਮਾ, ਜਾਂ ਜਿਹੜਾ ਸੱਚ ਵਾਲਾ ਹੁੰਦਾ, ਸੱਚ ਦੇ ਰਾਹ ਵਾਲਾ ਹੁੰਦਾ ਸਚਿਆਰਾ ਪ੍ਰਭੂ ਪਰਮਾਤਮਾ ਹੋਈਐ, ਭਾਵ ਕਿਵੇਂ ਉਸਦੇ ਪ੍ਰਕਾਸ਼ ਹੋਣ ਦੇ ਯੋਗ ਹੋਈਐ। ਪ੍ਰਭੂ ਪਰਮਾਤਮਾ ਦਾ ਕਿਵੇਂ ਜਿਹੜਾ ਪ੍ਰਕਾਸ਼ ਆ, ਜਿਹੜਾ ਸਾਡੇ ਅੰਦਰ ਵਸ ਰਿਹਾ ਗਾ ਪਰਮਾਤਮਾ, ਉਹ ਸਾਡੇ ਅੰਦਰ ਕਿਵੇਂ ਜਗਮਗਾ ਚੁੱਕੇ ਜੀ। ਤੇ ਕਿਵ ਕੂੜੈ, ਕੂੜ ਹੈ ਜੀ ਵਿਸ਼ੇ ਵਿਕਾਰ ਜਿਹੜੇ ਹੁੰਦੇ ਆ ਬੰਦੇ ਦੇ ਅੰਦਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਸ ਨੂੰ ਕੂੜ ਕਿਹਾ ਗਿਆ ਜੀ। ਇਹ Gurbani ਵਿੱਚ ਬਹੁਤ ਵਾਰ ਆਇਆ ਜੀ ਕੂੜ। ਜਿੰਨੇ ਵੀ ਕੂੜ, ਜਿਵੇਂ ਮੰਨ ਲਓ ਕੂੜਾ ਗਾ ਕਹਿ ਦਈਏ ਨਾ, ਤੇ ਘਰ ਵਿੱਚ ਕੂੜਾ ਹੁੰਦਾ, ਉਵੇਂ ਮਨੁੱਖ ਦੇ ਸਰੀਰ ਵਿੱਚ ਜਿਹੜਾ ਕਾਮ ਹੈ ਜੀ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਜਦੋਂ ਇਹ ਲੋੜ ਤੋਂ ਹੱਦੋਂ ਵੱਧ ਵਧ ਜਾਂਦਾ ਜੀ ਤਾਂ ਇਹ ਕੂੜ ਬਣ ਜਾਂਦਾ ਸਰੀਰ ਦਾ। ਇਹ ਸਾਰੀਆਂ ਚੀਜ਼ਾਂ ਹੋਣੀਆਂ ਵੀ ਬਹੁਤ ਜ਼ਰੂਰੀ ਹੈ ਜੀ, ਗਲਤ ਨਾ ਸਮਝਣਾ। ਕਾਮ ਤੋਂ ਬਿਨਾਂ ਬੰਦੇ ਦਾ ਘਰ ਨਹੀਂ ਚੱਲਦਾ ਜੀ। ਕ੍ਰੋਧ, ਗੁੱਸਾ ਆਉਂਦਾ, ਕਈ ਵਾਰ ਬੰਦਾ ਆਪਣੇ ਆਪ ਨੂੰ ਗੁੱਸੇ ਨੂੰ ਕੰਟਰੋਲ ਕਰਕੇ ਅੱਗੇ ਵਧ ਜਾਂਦਾ ਜੀ। ਲੋਭ ਨਾ ਹੋਵੇ ਬੰਦੇ ਨੂੰ ਅੱਗੇ ਵਧਣ ਦੀ ਲਾਲਸਾ ਨਹੀਂ ਹੁੰਦੀ ਜੀ। ਮੋਹ ਦੇ ਨਾਲ ਪ੍ਰਭੂ ਪਰਮਾਤਮਾ ਨੂੰ ਮਿਲਿਆ ਜਾ ਸਕਦਾ ਜੀ। ਹੰਕਾਰ ਕਈ ਵਾਰ ਪਰਮਾਤਮਾ ਦਾ ਕੀਤਾ ਜਾਵੇ ਤਾਂ ਬਹੁਤ ਵਧੀਆ ਕਿ ਮੈਂ ਆਪਣੇ ਪ੍ਰਭੂ ਪਰਮਾਤਮਾ 'ਤੇ ਯਕੀਨ ਕਰਕੇ ਇਹ ਗੱਲ ਦਾ ਭਰੋਸਾ ਦਿਖਾਉਂਦਾ ਹਾਂ, ਉਹ ਵਧੀਆ ਗੱਲ ਹੈ ਜੀ। ਪਰ ਇਸ ਦੇ ਉਲਟ ਜੇ ਸਾਰਾ ਕੁਛ ਆਪਣੇ 'ਤੇ ਕਰ ਲਵੇ ਜਾਂ ਮੇਰੇ ਤੋਂ ਵੱਡਾ ਕੋਈ ਨਹੀਂ ਹੈ, ਮੇਰੇ ਤੋਂ ਵੱਧ ਗਿਆਨੀ ਕੋਈ ਨਹੀਂ ਹੈ, ਤਾਂ ਉਹ ਹੰਕਾਰ ਜਿਹੜਾ ਗਾ ਕੂੜ ਬਣ ਜਾਂਦਾ ਜੀ। ਟੁੱਟੇ ਦਾ ਮਤਲਬ ਹੈ ਟੁੱਟ ਜਾਣਾ, ਭਾਵ ਟੁੱਟ ਜਾਣਾ ਜੀ। ਕਿਵ ਕੂੜੈ ਟੁੱਟੈ ਪਾਲ, ਪਾਲ ਦਾ ਹੈ ਜੀ ਕੰਧ, ਪਰਦਾ। ਕੀ ਹੈ ਜੀ ਤੁਹਾਡੇ ਵਿਚਾਲੇ ਤੇ ਤੁਹਾਡੇ ਜਿਹੜੇ ਦਿਲ ਦੇ ਵਿੱਚ ਪਰਮਾਤਮਾ ਵੱਸਦਾ ਹੈ ਜੀ, ਉਸ ਦੇ ਵਿੱਚ ਕੀ ਹੈ, ਇੱਕ ਕੰਧ ਬਣ ਗਈ ਹੈ ਜੀ, ਇੱਕ ਪਰਦਾ ਬਣ ਗਿਆ ਤੁਹਾਡੇ ਤੇ ਪ੍ਰਭੂ ਪਰਮਾਤਮਾ ਵਿਚਾਲੇ। ਠੀਕ ਹੈ ਜੀ। ਤੇ ਇਹ ਸਵਾਲ ਹੁੰਦਾ ਜੀ ਕਿਵ ਸਚਿਆਰਾ ਹੋਈਐ, ਭਾਵ ਜਿਹੜਾ ਮੇਰੇ ਅੰਦਰ ਪ੍ਰਭੂ ਪਰਮਾਤਮਾ ਵੱਸਦਾ ਉਸ ਦਾ ਪ੍ਰਕਾਸ਼ ਮੇਰੇ ਅੰਦਰ ਕਿਵੇਂ ਹੋ ਸਕਦਾ, ਤੇ ਜਿਹੜੀ ਮੇਰੇ ਅੰਦਰ ਤੇ ਪਰਮਾਤਮਾ ਦੇ ਅੰਦਰ ਇਹ ਕੰਧ ਬਣੀ ਹੈ ਜੀ, ਇਹ ਕਿਵੇਂ ਟੁੱਟ ਸਕਦੀ ਹੈ? ਇਹ ਸਵਾਲ ਪੈਦਾ ਹੁੰਦੇ ਆ ਜੀ। ਫਿਰ ਕਿਵ ਕਿਵੇਂ ਸਚਿਆਰਾ, ਭਾਵ ਪ੍ਰਭੂ ਪਰਮਾਤਮਾ ਦਾ ਪ੍ਰਕਾਸ਼ ਸਾਡੇ ਅੰਦਰ ਹੋ ਜਾਵੇ, ਹੋਈਐ, ਇਹ ਸਵਾਲ ਹੈ ਜੀ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਤੇ ਜਿਹੜੇ ਸਾਡੇ ਅੰਦਰ ਇਹ ਜਿਹੜੇ ਵਿਕਾਰਾਂ ਨੇ, ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ ਜਿਹੜੀ ਸਾਡੇ ਤੇ ਉਸ ਪ੍ਰਭੂ ਪਰਮਾਤਮਾ ਦੇ ਅੰਦਰ ਕੰਧ ਖੜ੍ਹੀ ਕਰ ਦਿੱਤੀ ਹੈ, ਪਰਦਾ ਖੜ੍ਹਾ ਕਰ ਦਿੱਤਾ ਹੈ, ਇਸ ਨੂੰ ਕਿਵੇਂ ਤੋੜਿਆ ਜਾ ਸਕਦਾ ਹੈ ਜੀ? ਆਓ ਅੱਗੇ ਆਨਸਰ ਦੇਖਦੇ ਹਾਂ ਜੀ ਇਸ ਦਾ।